ਛੁੱਟੀ ਵਾਲੇ ਦਿਨ ਲੇਬਰ ਲੱਗੀ ਹੋਈ ਆ। ਹੈਂ? ਇਹਨੂੰ ਕਹਿੰਦੇ ਛੁੱਟੀਆਂ ਬਿਤਾਉਣੀਆਂ। ਇੱਧਰ ਉਸਤਾਦ ਜੀ ਆਪ ਵੀ ਮੂਹਰੇ ਹੋਏ ਹੋ ਆ। ਮੈਂ ਆਇਆ ਜੁੱਤੀ ਲਾਹ, ਬੂਟ ਲਾ ਕੇ।
ਅਸੀਂ ਕਿ ਭਰਾਵਾ, ਪ੍ਰੋਡਿਊਸਰ ਸਾਹਿਬ ਵੀ ਕਰਦੇ ਆ, ਸਾਫ ਕਰੀ ਵਧੀਆ ਬਣਾਈ।
ਆਹੋ, ਮੈਂ ਆਇਆ ਬੂਟ ਲਾਹ ਕੇ। ਆ ਸਾਡੇ ਮਿਸਤਰੀ ਆ ਗਏ ਆ ਸੀਮੈਂਟ ਲੈਣ, ਤੇ ਮਿਸਤਰੀ ਨੂੰ ਪਤਾ ਨਹੀਂ ਕਿਹੜਾ ਲੱਗਦਾ। ਹੈਂ?
ਆ ਗਏ, ਪਤਾ ਹੈ ਨਹੀਂ।
ਪਤਾ ਹੈ ਨਹੀਂ ਵੀ ਕਿਹੜਾ ਸੀਮੈਂਟ ਲੱਗਦਾ।
ਆਹੀ ਲੱਗਣਾ ਭਾਈ, ਦੇਖੋ, ਚੱਕੋ।
ਹੈਂ?
ਆਹੀ ਲੱਗਣਾ ਹੋਣਾ।
ਹਾਂ। ਨਹੀਂ, ਕਰ ਚੀਮੇ ਬਾਬੇ ਨੂੰ ਫੋਨ, ਫੌਜੀ ਦਾ ਮਿੱਤਰ ਆ, ਫੌਜੀ ਕਰਕੇ ਪੁੱਛੇ ਵੀ ਕਿਹੜਾ। ਆਹੋ, ਉਹਨੂੰ ਚੀਮੇ ਬਾਬੇ ਨੂੰ ਪੁੱਛ ਲੈ ਵੀ ਕਿਹੜਾ ਲੱਗਣਾ ਸੀਮੈਂਟ। ਆਹੋ, ਸੀਮੈਂਟ ਤਾਂ ਇੱਥੇ ਸਾਲੇ ਕਈ ਤਰ੍ਹਾਂ ਦੇ ਆ, ਹੁਣ ਕਿਹੜਾ ਲਾਈਏ? ਕੌਲਾ ਵੀ ਹੈਗਾ ਉਹਦੇ, ਕੌਲਾ ਉਹ ਦੂਜੇ ਨੂੰ ਲੱਗਣਾ ਹਨਾ।
ਆ ਲੱਗਾ ਫੋਨ ਨਾਲ ਇੱਕ ਮਿੰਟ। ਆ ਪੁੱਛ ਲੈ ਮੈਂ ਭਾਈ ਲੈ।
ਦੋ ਚੱਕ ਲਓ, ਦੋ।
ਨਹੀਂ, ਏਦਾਂ ਕਰਾਂਗੇ ਨਾ, ਨਹੀਂ, ਇਹਨਾਂ ਦੇ ਵਾਪਸੀ ਕਰ ਲਵੇ ਨਾ, ਤੇ ਹੋਰ ਕੀ ਚੀਜ਼ ਲੈਣੀ ਬੰਦਾ।
4 ਰੁਪਏ ਨੂੰ ਕੀ ਕਰਨਾ, ਉੱਥੇ ਪਾ ਲੈਣਾ ਟੋਇਆਂ ਟੋਇਆਂ ਚ ਕਦੇ।
ਆਹੋ, ਦੋ ਚੱਕ ਲਓ।
ਦੋ ਚੱਕ ਲਓ ਭਾਈ, ਦੋ ਤਾਂ ਹੋ ਗਏ। ਹੋਰ
ਤਾਂ ਉੱਥੇ ਹੈਗਾ ਹੀ ਆ, ਜੇ ਤੇਜ਼ ਕਰਨਾ ਤਾਂ ਸੀਮੈਂਟ ਦਾ ਲੈ ਲਓ, ਜਾਂ ਫਿਰ ਛੋਟਾ ਹੀ ਲੈ ਲਓ ਇੱਕ।
ਆਹੀ।
ਜਾਂ ਫਿਰ ਵੱਡਾ ਲੈ ਲਓ। ਇਹ ਤਾਂ ਰੇਤਾ ਹੈ ਮਾਮਾ। ਰੇਤਾ ਹੀ।
ਇਹ ਤਾਂ ਰੇਤਾ ਆ।
ਤੇਜ਼ ਕਰਦੇ ਹੋਰ ਮਾੜਾ ਕਰਦੇ।
ਕਲੀ ਉਹ ਤਾਂ ਹੁੰਦੀ ਆ। ਦੋ ਬੋਰੇ ਲੈ ਲਏ ਮਾਲਟੇ ਦੇ ਤੇ ਇੱਕ ਲੈ ਲਿਆ ਸੀਮੈਂਟ ਦਾ ਆਪਾਂ। ਤੇ ਪੁੱਛ ਗਿੱਛ ਕੇ ਚੀਮੇ ਬਾਬੇ ਨੇ ਟਾਈਮ ਸਾਰਿਆ, ਚੀਮੇ ਬਾਬੇ ਨੂੰ ਪੁੱਛਿਆ ਤੇ ਆ ਲੱਗਾ ਫੌਜੀ ਗੱਡੀ ਤੇ ਆ ਗਿਆ ਹੁਣ। ਆਹੀ ਠੀਕ ਆ। ਚਲੋ, ਰੰਗ ਵੀ ਲੈ ਲਿਆ ਵੀ ਸਾਡੇ ਬੰਦਿਆਂ ਨੇ ਹੁਣ। ਕਾਂਡੀ ਤੇਸੀ।
ਚੀਨੀਆਂ ਦੀ ਉੱਥੋਂ ਭੈਣ ਚੋ ਆਪਾਂ ਪ੍ਰੋਫੈਸ਼ਨਲ ਕੰਮ ਇੱਕ ਵਾਰੀ ਕਰਕੇ ਸਿੱਟ ਦੇਣੀ ਆਪਾਂ।
ਨਹੀਂ, ਅਸੀਂ ਤੈਨੂੰ ਸੰਦ ਬਣਾ ਦੇਣੇ ਹੁਣ ਸਾਰੇ।
ਰੰਗ ਵੀ ਲੈ ਲਿਆ ਤੇ ਫੌਜੀ ਗੱਡੀ ਲੈ ਕੇ ਤੁਰ ਪਿਆ ਹੁਣ। ਆਹ ਲਓ ਵੀ, ਖਰੀਦਦਾਰੀ ਗਈ ਆ ਹੋ ਸਾਡੀ ਸਮਾਨ ਦੀ, ਤੇ ਹੁਣ ਗੱਡੀ 'ਚ ਰੱਖਣ ਲੱਗੇ ਆ ਸਾਡੇ ਬੰਦੇ ਸੀਮੈਂਟ। ਇਹ ਇਹੋ ਜਿਹਾ ਠੇਕੇਦਾਰ ਆ, ਇਹ ਕੰਧ ਢਾਹ ਕੇ, ਹੈ ਤਾਰੀ, ਹੈ ਤਾਰੀ, ਬਿੱਲਾ ਠੇਕੇਦਾਰ ਇਹੋ ਜਿਹਾ ਠੇਕੇਦਾਰ ਆ, ਪਹਿਲਾਂ ਕੰਧ ਢਾਹ ਲੈਂਦਾ, ਬਾਅਦ ਚ ਉਹਦੇ ਹਿਸਾਬ ਨਾਲ ਮਟੀਰੀਅਲ ਲੈ ਕੇ ਆਉਂਦਾ। ਇਹ ਨਹੀਂ ਵੀ ਪਹਿਲਾਂ, ਹੁਣ ਅਸਲੀ ਠੇਕਾ ਇਹਨੇ ਹੁਣ ਦੱਸਣਾ।
ਵੇਸਟ ਨਾ ਜਾਵੇ।
ਵੇਸਟ ਨਾ ਜਾਵੇ ਕੁਛ ਵੀ। ਚਲੋ ਬਈ, ਚੱਕ ਦੇ।
ਇੱਥੇ ਉੱਤੇ ਰੱਖ ਲਾ ਬਸ। ਇਹ ਚੈਨੀਆਂ ਦੇ ਸੰਦ ਸਧੇੜਾ ਖਰੀਦਣ। ਇੱਧਰ ਦੇਖ, ਇੱਧਰ ਦੇਖ, ਉਹ ਆਏ ਆ ਇੱਥੇ ਕਿ ਆਏ ਆ ਮੋਰਾ ਤੋਰੀ ਦਾ ਸਮਾਨ ਲੈਣ, ਦੇਖਦੇ ਪਰਫੂਮਾ ਆ। ਹੈ ਤਾਰੀ ਦੇਖਣ ਪਰਫੂਮਾ ਲੱਗੇ, ਉਹ ਆਏ ਮੋਰਾ ਤੋਰੀ ਦਾ ਸਮਾਨ ਲੈਣ ਆ। ਠੀਕ।
ਚਾਹੀਦਾ ਇੱਕ।
ਠੇਕੇਦਾਰ ਦੇ ਉੱਥੋਂ ਪਸੰਦ ਨਹੀਂ ਆਇਆ ਸਮਾਨ। ਹੁਣ ਠੇਕੇਦਾਰ ਕਹਿੰਦਾ ਵੀ ਦੂਜੀ ਦੁਕਾਨ ਤੇ ਲੈ ਕੇ ਆਇਆ ਸਾਨੂੰ, ਇੱਥੋਂ ਮਿਲੂਗੀ ਕਾਂਡੀ ਦੇਸੀ, ਤੇ ਇੱਥੋਂ ਦਿਖਾਲਦੇ ਤੁਹਾਨੂੰ ਹੁਣ ਕੀ ਕੀ ਲੈਂਦੇ ਆ ਆਪਾਂ। ਮਿਲ ਗਈ ਕਾਂਡੀ? ਕਿਹੜੀ ਹੈਂ ਲਈ ਫੇ? ਕਿਹੜੀ ਲਈ ਆ?
ਆਹ ਕਹਿੰਦੇ ਆ।
ਹਾਂ, ਦੋ ਲੈ ਲਈਆਂ ਫੇ ਤਾਂ ਕੰਮੇ ਬਣ ਗਿਆ ਫੇ ਤਾਂ। ਲੈ ਲਓ, ਲੈ ਲਓ, ਹੁਣ ਕੁਛ ਨਹੀਂ ਹੁੰਦਾ।
ਉਹ ਫੇ ਆਹੀ ਚੱਕ ਲੈ ਵੱਡਾ, ਵੱਡਾ ਨਾਲ ਕੋਈ ਪਾਈ ਦਾ।
ਲੈ ਲਓ, ਲੈ ਲਓ, ਜਿਹੜਾ ਲੈਣਾ ਚੱਕ ਲਓ ਇੱਕ।
ਫੌਜੀ ਤੇ ਫੌਜੀ ਹੋਰ ਤਾਂ ਨੂੰ ਚੜ ਜਾਂਦੇ।
ਲੈ ਲਓ, ਲੈ ਲਓ, ਜਿਹੜਾ ਲੈਣਾ ਚੱਕ ਲਓ ਇੱਕ ਬੁਰਸ਼ ਤਾਂ। ਬਾਅਦ ਚ ਵੱਡਾ ਵੀ ਨਾ ਹੋ ਜਾਵੇ ਕਿਤੇ। ਚਾਰ ਪੈਸੇ ਬਚਣ ਵੀ ਵਿੱਚ, ਬਚਣ ਵੀ ਵਿੱਚੋਂ ਚਾਰ ਪੈਸੇ ਹੈ ਫੌਜੀ, ਚਾਰ ਪੈਸੇ ਬਚਣ ਵੀ।
ਆਹੋ, ਉਹੀ ਕਹਿੰਦਾ ਇੱਕ ਉਹੀ ਥੋੜਾ।
130 ਰੁਪਏ ਤਾਂ ਫੌਜੀ ਦੀ ਦਿਹਾੜੀ ਆ।
ਆਹੋ, ਦਿਹਾੜੀ ਪਾ ਕੇ ਜਾਵਾਂਗੇ ਅੱਜ।
ਲੈ ਲੈਂਦੇ ਆ।
ਹਾਂ, ਚੱਕ ਲਓ।
ਆ ਬੁਰਸ਼ ਵੱਡਾ ਹਨਾ, ਸਹੀ ਆ।
ਹਾਂਜੀ, ਹਾਂ, ਲੈ ਲਓ ਜਿੱਦਾਂ ਇਹ ਸਹੀ ਆ ਵੱਡਾ ਨਾਲੇ।
ਹਾਂ, ਇਹ ਲੈ ਲੈਂਦੇ ਆ ਵੱਡਾ ਬੁਰਸ਼, ਪੂਰੀ ਕੰਧ 'ਤੇ ਖਿੱਚੂਗਾ।
ਇਹ ਸਹੀ ਆ। ਵੱਡਾ।
ਆ ਜਾਓ, ਸੋਲਰ ਵੀ ਦੇਖ ਆ, ਬੰਦ ਕਰੀ, ਆ ਜਾ। ਆਹ ਜਿਹੜੀ ਆਹ ਰੁਪਏ 1.5 3 ਰੁਪਏ ਮੀਟਰ ਆ, ਉੱਪਰ ਲਿਖਵਾ ਸੇਵਾ ਕਰਾਈ, ਚੀਮੇ ਦਾ ਨਾਮ ਲਿਖ ਦਿਆਂਗੇ।
ਚੀਮਾ ਬਾਬਾ।
ਚੀਮੇ ਬਾਈ ਦੀ ਸੇਵਾ ਕਰਾਈ ਹੈ ਨਾ, ਚੀਮੇ ਦਾ ਨਾਮ ਲਿਖ ਦਿਆਂਗੇ ਸੇਵਾ ਉਹਦੇ। ਹੁਣ ਤੀਜੀ ਮਾਰਕੀਟ ਆ ਗਏ ਆ, ਲਾਉਣਾ ਸੀਮੈਂਟ ਆ, ਹੈ ਲਵਾਉਣਾ ਸੀਮੈਂਟ ਆ, ਘੁੰਮਦੇ ਮਾਰਕੀਟਾਂ ਖਾਣੇ ਪੀਣੇ ਵਾਲੀਆਂ 'ਚ। ਆਓ ਜੀ, ਸਾਡੇ ਬੰਦਿਆਂ ਨੇ ਅੱਜ ਕੰਧ ਨੂੰ ਸੀਮੈਂਟ ਲਾਉਣਾ ਤੇ ਸਵੇਰੇ ਦੇਖਿਆ ਹੋਣਾ ਕਿੰਨਾ ਕਿਆ ਹੋਊਗਾ, 2-4 ਮੀਟਰ ਦਾ। 10 ਰੁਪਏ ਦਾ ਆਇਆ ਸੀਮੈਂਟ, 100 ਰੁਪਏ ਦਾ ਖਾਣ ਨੂੰ ਸਮਾਨ ਆਇਆ।
100 ਰੁਪਈਏ ਦਾ ਖਾ।
ਹਲੇ ਗਾਹਾਂ ਪਤਾ ਨਹੀਂ ਗੱਲ ਕਿੱਥੇ ਖੜਨੀ ਹੈ ਜਾ ਕੇ, ਹਲੇ ਟੀਕੇ ਤਾਂ ਹੈ ਨਹੀਂਗੇ।
ਹਜੇ ਘਰ ਪਹੁੰਚਦੇ ਤਾਂ ਦੇਖਦੇ ਆ।
ਨਹੀਂ ਤਾਂ ਚੀਮੇ ਦਾ ਠੇਕਾ ਕਰ ਲੈਂਦੇ ਹਨਾ।
ਇੱਥੇ ਰੱਖ ਜੋ, ਨਹੀਂ ਤਾਂ ਪਿੱਛੇ ਰੱਖੀ ਆ ਆਹ।
ਭਾਈ ਖੋਲੇ ਮਾੜੀ ਆਹ।
ਆ ਖੁੱਲੀ ਆ।
ਅੰਨਿਆ ਆਹ ਡਿੱਗੀ।
ਲੱਗ ਗਈ ਹੁਣ ਤਾਂ ਬਸ।
ਬਸ, ਮੂਹਰੇ ਰੱਖ ਲਓ ਜੇ ਖੋਲਣੀ।
ਉਹ ਦੂਜੇ ਫੜ ਲਈ ਵਿੱਚ ਮੜਾ।
ਜਾਂ ਫਿਰ ਮੋਹਰੇ ਰੱਖ ਲੈਣ।
ਹਾਂ, ਉਹ ਐਨਰਜੀ ਡਰਿੰਕ ਕੱਢਣਾ ਹੁਣ ਇਹਨੇ।
ਐਨਰਜੀ ਡਰਿੰਕ ਪੀਣਾ ਅਗਲੇ ਨੇ, ਚੀਮੇ ਕੋਲ ਵੀ ਜਾਣਾ।
ਆਹੋ, ਚੀਮੇ ਨਾਲ ਯਾਰੀ ਆ ਇਹ ਫੌਜੀ ਜਿਹਦੀ, ਚੀਮੇ ਨਾਲ ਯਾਰੀ ਆ, ਪੱਕਾ ਮਿੱਤਰ ਚੀਮੇ ਦਾ।
ਆਹ ਦੇਖ ਲਾ ਤੂੰ ਸੀਮੈਂਟ ਦਾ ਟਰਾਲੀ।
ਇਹਦਾ ਕਾਂਡੀ ਤੇ ਤੇਸੀ ਨਾਲ ਸਨਮਾਨ ਕਰਨਾ।
ਆਹ ਪਾਣੀ ਲੱਗ ਰਿਹਾ ਜੀ ਕੰਧਾਂ ਨੂੰ, ਦੇਖ ਲਓ ਸਾਡਾ ਜੁਗਾੜ। ਕੋਕੇ ਦੀ ਬੋਤਲ ਦੇ ਵਿੱਚ ਛੇਕ ਕੱਢੇ ਹੋਏ ਆ, ਕੰਧ ਨੂੰ ਪਾਣੀ ਲੱਗ ਰਿਹਾ। ਤੇ ਉਧਰ ਵੱਡਾ ਠੇਕੇਦਾਰ ਬੈਠ, ਬਿੱਲਾ ਠੇਕੇਦਾਰ ਗਿਆ ਆ ਖਾਣਾ ਦਾਣਾ ਲੈਣ ਲੇਬਰ ਲਈ। ਆਹ ਦਿਨੇ ਨਹੀਂ ਵੀ ਲਾਈਟ ਜਗਦੀ।
ਦਿਨੇ ਨਹੀਂ ਜਗਣੀ।
ਹਾਂ।
ਹਨੇਰੇ 'ਚ ਜਗਣੀ।
ਅੱਛਾ।
ਇਹ ਤਾਂ ਮੈਂ ਹਨੇਰਾ ਕਰ ਦਈਏ ਮਾੜਾ।
ਉਹ ਬੂਹਾ ਜਿਹਾ ਪਰਲਾ ਬੰਦ ਕਰ ਦੇ ਤੂੰ, ਐਂ ਦੀ ਘੁੰਮ ਘੁੰਮ ਕੇ ਆਈਏ ਉੱਤੇ।
ਆਹੋ।
ਨਹੀਂ, ਹੁਣ ਤਾਂ ਉੱਧਰ ਉੱਪਰ ਮਿੱਟੀ ਤਾਂ ਉੜਨੀ ਨਹੀਂ, ਹੁਣ ਤਾਂ ਖੁੱਲ੍ਹਾ ਰਹਿੰਦਾ।
ਆਹੋ।
ਇੱਧਰ ਨਾ ਆਉਣ ਤਾਂ
ਨਹੀਂ, ਵਧੀਆ। ਨਾ, ਬਹੁਤ ਐ ਇੰਨਾ।
ਪਾ ਦੇ ਹੋਰ ਮਾੜਾ ਜਿਹਾ।
ਉਹ ਹੋਰ ਪਾ ਲਾ ਮਾੜਾ ਜਿਹਾ, ਇੱਕ ਵਾਰੀ ਪਤਲਾ ਪਤਲਾ ਜਿਹਾ ਮਾਰ ਦੇ। ਵਿੱਚ ਬਚ ਵੀ ਗਿਆ ਤਾਂ ਵਿੱਚ ਦੂਜਾ ਰਲਾ ਲਵਾਂਗੇ।
ਇਹ ਕੀ ਬਣ ਰਿਹਾ? ਨੇਰੂ, ਨੇਰੂ ਕਹਿੰਦੇ ਹੁੰਦੇ ਘੋਲੂਆ? ਇਹ ਨੇਰੂ ਬਣ ਰਿਹਾ ਜੀ। ਇਹ ਬਣ ਗਿਆ ਨੇਰੂ ਤੇ ਹੁਣ ਨੇਰੂ ਫੇਰਿਆ ਜਾਊਗਾ ਪਹਿਲਾਂ ਥੱਲੇ ਕੰਧ ਨੂੰ, ਇਹ ਤੋਂ ਬਾਅਦ ਚ ਫਿਰ ਸੀਮੈਂਟ ਲਾਇਆ ਜਾਊਗਾ। ਕੰਮ ਕਰਦਾ ਬਿੱਲਾ ਮਿਸਤਰੀ ਪੱਕਾ, ਪੱਕਾ, ਪੱਕੇ ਪੱਕਾ ਪੈਂਚਰ ਲਾਉਂਦਾ ਇਹ। ਇਹ ਘੋਲੂਆ ਵੱਜ ਰਿਹਾ ਜੀ ਕੰਧ ਦੇ ਉੱਤੇ, ਸੀਮੈਂਟ ਪੱਕਾ। ਫੱਟੇ ਚੱਕੇ ਪਏ ਆ। ਇਹ ਮਗਰ ਜਿਹੜੇ ਉਸਤਾਦ ਦੇ ਚੇਲੇ ਆ, ਉਹ ਖੜ੍ਹੇ ਦੇਖ ਰਹੇ ਆ ਵੀ ਕਿੱਦਾਂ ਲਾਉਂਦਾ। ਇਹ ਜਿੱਦਾਂ ਸਕੂਲਾ ਹੀ ਆ ਕਿਸਮ ਦਾ। ਹੈਂ? ਹੈ ਤਾਰੀ?
ਆਹੋ।
ਸਕੂਲਾ ਹੀ ਆ ਕਿਸਮ ਦਾ। ਉੱਧਰੋਂ ਹੋਰ ਦੂਜੇ ਕੰਟਰੀਆਂ ਦੇ ਬੰਦੇ ਵੀ ਆ ਰਹੇ ਆ ਦੇਖਣ ਵੀ ਕੀ ਹੋ ਰਿਹਾ ਏ।
ਬਾਅਦ ਚ ਉਹਨਾਂ ਦੇ ਵੀ ਠੇਕੇ ਫੜਨੇ ਆ।
ਠੇਕੇ ਫੜਨੇ ਆ। ਇਹ ਬਿੱਲੇ ਠੇਕੇਦਾਰ ਦਾ ਠੇਕਾ ਹੈ ਜੀ। ਅਸੀਂ ਬਿੱਲੇ ਠੇਕੇਦਾਰ ਦੇ ਬੰਦੇ ਆ। ਜਿੱਦਾਂ ਇੰਡੀਆ ਤੋਂ ਨਹੀਂ ਆਉਂਦੇ ਹੁੰਦੇ, ਦੱਸਦੇ ਫਲਾਨੇ ਏਜੰਟ ਦੇ ਬੰਦੇ।
ਤਗੜਾ ਕੰਮ ਐ, ਮਹੇਸ਼ ਭੱਟ ਸੱਦਿਆ।
ਨਹੀਂ, ਜਿੱਦਾਂ ਕਹਿੰਦੇ ਨਹੀਂ ਹੁੰਦੇ, ਅਸੀਂ ਫਲਾਨੇ ਏਜੰਟ ਦੇ ਬੰਦੇ ਆ ਜੀ। ਬਹੁਤ ਵਧੀਆ ਗੇਮ, ਸੇਫ ਗੇਮ ਆ।
ਗੇਮ ਬਹੁਤ ਤਗੜੀ
ਇਹ ਹਾਂ, ਇਹ ਅਸੀਂ ਬਿੱਲੇ ਠੇਕੇਦਾਰ ਦੇ ਬੰਦੇ ਆ ਜੀ, ਕੰਮ ਬਹੁਤ ਵਧੀਆ।
ਤਸੱਲੀ ਬਖਸ਼ ਕੰਮ ਆ।
ਤਸੱਲੀ ਬਖਸ਼।
ਤਸੱਲੀ ਬਖਸ਼ ਕੰਮ ਆ, ਕੋਈ ਖਿਲਾਰਾ ਨਹੀਂ, ਸਫਾਈ ਅਸੀਂ ਆਪ ਕਰਕੇ ਜਾਣੀ ਬਾਅਦ ਚ। ਆਹ ਦੇਖੋ, ਨਾਲ ਦੀ ਨਾਲ ਥੱਲੇ ਪਿੱਛੇ ਜੰਮ ਰਿਹਾ ਸੀਮੈਂਟ, ਬਹੁਤ ਵਧੀਆ। ਉਹ ਪਿੱਛੇ ਚੈੱਕ ਵੀ ਕਰ ਰਹੇ ਆ ਲਾ ਲਾ ਕੇ ਉਂਗਲੀਆਂ ਦੇ ਨਾਲ। ਤਾਂ ਸੀਮੈਂਟ ਆ, ਚੁੱਲ੍ਹਾ ਆ ਗਿਆ ਰਾਤ ਦੇ ਖਾਣੇ ਲਈ ਆ, ਪਾਨੀਆਂ ਇੰਨੀਆਂ ਸਾਰੀਆਂ ਲੈ ਆਂਦੀਆਂ, ਸਿਲੰਡਰ, ਬਾਕੀ ਸਮਾਨ ਸਮੂਨ ਲੈ ਆਂਦਾ। ਹੁਣ ਫਿਰ ਅੱਜ ਰਾਤ ਦਾ ਖਾਣਾ ਬਿੱਲੇ ਠੇਕੇਦਾਰ ਵੱਲੋਂ ਹੀ ਆ ਸਾਰਾ।
ਆ ਸਾਰੇ ਘਰੇ ਹੀ ਆ।
ਹੈਂ? ਅੱਜ ਬਿੱਲੇ ਠੇਕੇਦਾਰ ਵੱਲੋਂ ਹੀ ਆ ਰਾਤ ਦਾ ਖਾਣਾ ਸਾਰਾ।
ਚਲੋ ਭਾਈ।
ਤਾਤਾ ਪੁੱਤਾ ਜਿਹਾ ਚਾਹੀਏ।
ਚੱਕੋ ਮਾੜੇ ਕਾਫੀ, ਕਾਫੀ।
ਇੱਧਰ ਹੀ ਆ ਸਮਾਨ।
ਹੈਗਾ ਭਾਰਾ ਤੇ ਹੁਣ ਉਹਨਾਂ ਦੀ ਖਾਣ ਪੀਣ ਦਾ ਇੰਤਜ਼ਾਮ ਵੀ ਲੱਗੇ ਹੋਏ ਕਰਨ ਅਸੀਂ। ਤੇ ਸ਼ਾਮ ਦਾ ਪ੍ਰੋਗਰਾਮ ਜੋ ਸਾਡੇ ਤੇ ਆਏ ਹੋ ਆ ਰਾਜ ਮਿਸਤਰੀ, ਉਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਵੀ ਪੂਰਾ ਹੋਊਗਾ।
ਰਾਜ ਮਿਸਤਰੀ,
ਤੇ ਉਧਰ ਤੁਹਾਨੂੰ ਚਕਾਲਦੇ ਆ, ਉਧਰ ਕੰਮ ਵੀ ਨਾਲ ਦੀ ਨਾਲ ਚੱਲ ਰਿਹਾ ਤੇ ਇੱਧਰ ਪੂਰਾ ਆਪਾਂ ਸ਼ਾਮ ਦਾ ਇੰਤਜ਼ਾਮ ਕਰ ਰਹੇ ਆ। ਤੇ ਪਤੀਲਾ ਵੀ ਬਣੂਗਾ, ਉੱਧਰ ਚੁੱਲ੍ਹਾ ਚਾਲਾ ਲਿਆਂਦਾ ਅਸੀਂ ਪੂਰਾ ਚੁੱਲ੍ਹਾ ਚਾਲਾ ਲਿਆਂਦਾ, ਪਾਣੀਆਂ ਸਾਰਾ ਸਮਾਨ।
ਆ ਦੇਖੋ ਜੀ, ਸਮਾਨ ਪੂਰਾ ਤਿਆਰ ਵਾ, ਚੁੱਲ੍ਹਾ ਆ ਪਿਆ ਆਪਣੇ।
ਲਫਾਫੇ ਲਾ ਰਹੇ ਲੱਤਾਂ ਤੋਂ।
ਉਧਰ ਉਹ ਦਿਖਾਲ ਉਧਰ ਵੀ।
ਆ ਆਪਣੇ ਇੱਧਰ ਕੰਮ ਚੱਲ ਰਿਹਾ, ਆਪਣੇ ਠੇਕੇਦਾਰ ਸਾਹਿਬ ਜੀ। ਆ ਦੇਖੋ ਜੀ, ਆ ਤਾਰੀ ਭਾ ਹੋਣੀ ਲੱਗੇ ਹੋ ਆ, ਆਪਣੀ ਡਿਊਟੀ ਨਿਭਾਉਣ ਪੂਰੀ।
ਆਹ ਦੇਖ ਲੈ ਗਰਮਾਲਾ ਸਾਡਾ।
ਹਾਂ ਦੇਖੋ ਗਰਮਾਲਾ,
ਇਹ ਭਾਂਡੇ ਧੋਣ ਵਾਲਾ।
ਇੱਦਾਂ ਦੇ ਆਪਣਾ ਕੰਮ ਆਪਣਾ ਪੂਰਾ ਨੰਬਰ 1 ਹੋ ਰਿਹਾ।
ਕੰਮ ਕਹਿੰਦਾ ਨੰਬਰ ਕਰ ਲਓ।
ਹਾਂਜੀ, ਆਪਣੇ ਕੋਲ ਦੇਸੀ ਆ ਸਾਰੇ ਦੂਧ,
ਹਥਿਆਰ ਦੇਸੀ ਤਰੀਕੇ ਨਾਲ।
ਦੇਸੀ ਤਰੀਕੇ ਆ।
ਹੁਣ ਠੇਕੇ ਲੈਣ ਲੱਗ ਪੈਣਾ ਆਪਾਂ ਨਹੀਂ?
ਇਹਦੇ ਕੰਮ 'ਚ ਪੈਸਾ ਬਹੁਤ ਆ, ਦੇਖਿਆ ਜਾਵੇ।
ਦੂਜੀ ਤਾਂ ਪੱਤੀ ਜੀ ਨੇ, ਮੈਂ ਕਹਿੰਦਾ ਛੇਤੀ ਨਹੀਂ ਹੁੰਦਾ ਜਿਹੜੀ ਪੱਤੀ ਹੇਠ ਪੱਟੀ ਮਾਰਦੇ ਆਪਾਂ।
ਇਹ ਨਹੀਂ
ਫੱਟੀ ਫੁੱਟੀ ਹੈ ਨਹੀਂ ਹੁਣ ਸਾਡੇ ਕੋਲ ਇੰਨੀ।
ਆ ਲੈਣ ਗਿਆ ਬੰਦਾ ਹੁਣ ਫੱਟੀ।
ਨਹੀਂ, ਪੱਤੀ ਇੱਕ ਪੱਤੀ ਜੀ ਤਾਂ ਆਉਂਦੀ ਆਪਾਂ ਉੱਥੇ ਦੂਜਾ ਉਹ ਰੰਗ ਵਾਲੇ ਨਹੀਂ ਖੁਰਚਦੇ ਖੁਰਚਦੇ ਜਾਂਦਾ ਹੁੰਦੇ।
ਹੂੰ ਹੂੰ ਅੱਛਾ, ਜਿਹੜੀ ਦੂਜੀ ਤਿੱਖੀ ਜਿਹੀ ਹੁੰਦੀ
ਹਾਂ, ਉਹ ਦਬਾ ਦਬ ਉਹਨਾਂ ਮਾਰ ਕੇ ਉਹ ਫਿਰੀ ਜਾਵੇ।
ਉਹ ਇਹਦੇ ਕੋਲ ਕਾਂਡੀ ਵਾਂਗੂ ਹੁੰਦੀ ਉਹ।
ਹੂੰ।
ਸਾਡੇ ਕੋਲ ਹੁਣ ਜੋ ਸੌਦਾ ਹੈਗਾ ਅਸੀਂ ਉਹਨੇ ਕਰ ਲਈ ਜਾਂਦੇ ਆ।
ਉੱਧਰ ਵਧੀਆ ਜਿਹਾ ਹੋਈ ਜਾਂਦਾ ਨਾ ਵੀ ਆਹ ਸਫਾਈ ਆਈ ਜਾਂਦੀ ਪਿੱਛੇ,
ਭਾਈ ਫਿਰ ਉਹ ਉੱਥੇ ਲਾਉਂਦੇ ਆ ਨਾ ਪੇਪਰ ਜਿਹਾ ਅਸੀਂ ਵਾਲ ਪੇਪਰ,
ਅੱਛਾ ਜੀ।
ਸਫਾਈ ਆ ਗਈ।
ਉਹੀ ਰੱਖੀਆਂ ਹੋਣੀਆਂ ਸੀ ਤਾਂ।
ਹਾਂ ਤੇ ਫੱਟੀ ਆ ਗਈ।
ਠੀਕ ਆ, ਠੀਕ ਆ।
ਇੱਥੇ ਬਾਬੂ ਗੰਦ ਜਿਹਾ ਬਹੁਤ ਪੈਂਦਾ। ਅੱਗੇ ਉਹ ਮੋਹਰੇ ਪਿਛਲੇ ਸਾਲ ਕੀਤਾ, ਇੱਧਰ ਬਹੁਤ ਸੀਗਾ
ਹੂੰ ਹੂੰ।
ਫੜਾਇਆ ਤਾਂ ਫੱਟੀ ਜੀ।
ਭਰਾਵਾ ਤੂੰ ਹੈ।
ਆ ਫੜਾ।
ਆ ਬਾਈ ਫੱਟੀ ਚੱਕਿਓ,
ਦੇਖੀਏ ਤਾਂ ਮਾਰ ਕੇ ਕਿੱਦਾਂ ਮਾਰਦੇ ਆ।
ਇਹ ਝੜੀ ਜਾਂਦਾ ਹੀ ਹੁਣ,
ਹੂੰ
ਸਿੱਧੀ ਵੀ ਆ।
ਸਿੱਧੀ ਹੈ।
ਸਿੱਧੀ ਆ। ਕਿੱਦਾਂ ਮਾਰਦੇ ਹੁੰਦੇ
ਹੂੰ। ਵਾਧੂ ਲਾਉਣਾ ਤਾਂ,
ਹੈ?
ਵਾਧੂ ਲਾਉਣਾ ਤਾਂ।
ਉੱਤੇ ਤੇਰੀ ਫੱਟੀ ਦੂਈ ਤਾਂ ਲੱਗੀ, ਉੱਪਰ ਮੋਟੀ ਹੈ।
ਹਾਂ,
ਕਿਉਂਕਿ ਉੱਪਰ ਮੋਟੀ ਕਰਕੇ ਨਾ।
ਅੱਛਾ,
ਇਦਾਂ ਤਾਂ ਨਹੀਂ ਥੱਲੇ ਮਾਰੀ ਦੇ ਉੱਪਰ ਇਦਾਂ ਇਦਾਂ ਨਹੀਂ, ਇਹ ਨਹੀਂ ਇਦਾਂ ਇਦਾਂ, ਹਾਂ ਇਦਾਂ ਇਦਾਂ ਮਾਰ ਕੇ, ਹਾਂ ਇਦਾਂ ਉਹ ਮਗਰੋਂ ਮਾਰ ਤੁਸੀਂ ਮਾਰਦੇ ਆ।
ਪਤਾ ਨਹੀਂ ਫੌਜੀ, ਮੈਂ ਹੁਣ ਕਿਹੜਾ ਠੇਕੇ ਫੜਦਾ ਰਿਹਾ।
ਆਪਾਂ ਤਾਂ ਲੋੜੇ ਨਹੀਂ ਇੱਥੇ, ਸਹੀ ਹੈ, ਉੱਦਾਂ ਬਰਾਬਰ ਹੀ ਚੱਲਦਾ ਪਿਆ।
ਉੱਤੇ ਰੰਗ ਮਾਰ ਦੇਣਾ ਬਾਅਦ ਚ।
ਠੀਕ ਹੀ ਆ, ਕਰਦਾ ਕਰਦਾ ਹੋ ਗਿਆ ਬਸ, ਸਹੀ ਆ।
ਹੂੰ। ਆਹ ਕਿਹੜਾ ਏਦਾਂ ਪ੍ਰੋਪਰ ਦੂਜਾ ਆ, ਏਦਾਂ ਹੀ ਸਹੀ ਸੀਗਾ।
ਹਾਂ
ਸਹੀ ਆ ਪੱਤਾ ਆ ਵੀ ਉਦਾਂ ਸਹੀ ਆ, ਮੋਟਾ ਮੋਟਾ ਜਿਹਾ ਰਹਿ ਜਾਂਦਾ ਇਹਨਾਂ।
ਆਹੋ, ਜਿੰਨਾ ਕੁ ਕਰਨਾ ਕਰ ਲਓ, ਬਾਕੀ ਸਹੀ ਹੈ।
ਹੂੰ ਹੂੰ। ਪਹਿਲਾਂ ਗਿਆ ਸੀ ਦੂਆ ਕਰਨ।
ਇੱਥੇ ਨੂੰ ਭੇਜਦੇ ਆ, ਨਹਾ ਕੇ ਆਊਗਾ ਫਿਰ। ਇਹ ਵੀਣਾ ਵੂਣਾ ਲੈ ਆਵੇ, ਟੀਕਾ ਟੂਕਾ। ਇਹਦੇ ਵਿੱਚ ਸੱਟ ਦੂਜੇ ਆਹ ਦੇ ਲਿਫਾਫਾ। ਇਸ ਕੰਮ ਲਈ ਲਿਆਂਦਾ, ਸਾਰਾ ਵਿੱਚ ਪਾ ਦੇ। ਨਾਲ ਦੀ ਨਾਲ ਹੀ ਆਪਾਂ ਸਿੱਟਿਆ ਹੋਣਾ ਚੱਕ ਕੇ।
ਇਹਦੇ ਸੁਣਿਆ ਮਾਰੋ
ਹੈ ਵਿੱਚ ਨਾ, ਉਹ ਕੱਲਾ ਦੂਜਾ ਪਾ ਦੇ, ਉੱਤੇ ਬਣਾ ਕੇ ਰੱਖੀ ਜਾਣਾ।
ਨਹੀਂ ਇਹਨਾਂ ਨੂੰ ਆਉਣਾ
ਹੈ ਹੁਣ।
ਉਹ ਤਾਂ ਕਹਿੰਦੇ ਵਧੀਆ ਹੁੰਦਾ ਮੀਟ ਹੁਣ।
ਆ ਤਾਰਾ ਸਿੰਘ ਬਿਲਗਾ ਲੱਗਾ ਆ ਸਾਡਾ, ਤਾਰਾ ਮਿਸਤਰੀ, ਤਾਰਾ ਮਿਸਤਰੀ ਲੱਗਾ ਆ। ਇਹ ਆ ਜੀ ਸਾਡਾ। ਜੇ ਕਿਸੇ ਨੂੰ ਜ਼ਰੂਰਤ ਹੋਵੇ ਕੋਈ ਪਲਾਸਟਰ ਦੀ, ਟੈਲਾਂ ਲਵਾਉਣੀਆਂ ਹੋਣ, ਕੋਈ ਵੀ ਇਦਾਂ ਦਾ ਕੰਮ ਹੋਵੇ ਤਾਂ ਮਿਲ ਸਕਦੇ ਆ ਜੀ ਸਾਨੂੰ।
ਠੇਕੀ ਟੁਕੀ ਮਾਰ
ਠੇਕੀ ਮਾਰ ਲਈਦੀ ਆ, ਪਰ ਪੈਂਦਾ ਮਹਿੰਗਾ ਕੰਮ ਹੈ, ਪੈਂਦਾ ਮਹਿੰਗਾ ਆ।
ਮਾਲ ਨਹੀਂ ਹੁੰਦਾ।
ਸਮਾਨ ਸਸਤਾ, ਖਾਣ ਪੀਣ
ਖਾਣ ਪੀਣ ਮਹਿੰਗਾ ਆ, ਉਦਾਂ ਕੋਈ ਚੱਕਰ ਨਹੀਂ ਹੈਗਾ। ਠੇਕੀ ਦਾ ਪੂਰਾ ਕੋਈ ਚੱਕਰ
ਬਸ ਪੈਸਾ ਕੋਈ ਨਹੀਂ, ਬਸ ਖਾਣ ਪੀਣ ਦਾ ਸਮਾਨ ਚਾਹੀਦਾ।
ਹਾਂ। ਨਾ ਦਿਹਾੜੀ ਤਾਂ ਲੈਂਦੇ ਨਹੀਂ, ਦਿਹਾੜੀ ਅਗਲੇ ਨੂੰ ਦੇ ਦੀ ਆਉਣ ਜੋਗੇ।
ਲੇਬਰ ਦੇ 7-8 ਹੁੰਦੇ ਆ।
ਨਹੀਂ, ਦਿਹਾੜੀ ਅਗਲੇ ਨੂੰ ਦੇ ਦੀ ਆਉਣ ਲੱਗੇਗਾ।
ਬਾਅਦ ਚ ਝਾੜਾ ਲੰਗਰ ਪਾਣੀ ਮਹਿੰਗਾ ਹੋ ਜਾਂਦਾ।
ਮਾਰਿਆ ਪਾਣੀ ਆ?
ਹਾਂ, ਉਦਾਂ ਆ ਪਿੱਛੇ ਦੇਖ ਲਓ, ਐ ਸਫਾਈ ਵੀ ਪੂਰੀ।
ਸਪੈਸ਼ਲ ਲਿਆਂਦਾ ਸਫਾਈ।
ਆ ਸਫਾਈ ਵਾਲਾ ਲਿਆਂਦਾ, ਇਹ ਚੀਮੇ ਦਾ ਚੇਲਾ ਆ। ਇਹਨੇ ਚੀਮੇ ਕੋ ਸਿੱਖਿਆ ਆ ਕੰਮ।
ਚੀਮੇ, ਚੀਮੇ ਬਾਈ ਤੋਂ।
ਹਾਂ, ਇਹ ਚੀਮੇ ਕੋ ਸਿੱਖਿਆ ਆ ਕੰਮ।
ਚੀਮੇ ਬਾਬੇ ਤੋਂ।
ਹਾਂ, ਇਹ ਸਫਾਈ ਲਿਆਉਂਦਾ ਪੂਰੀ, ਦੇਖ ਕੰਧ ਦੀ। ਐਨ ਮਿਲ ਦੇਣੀ, ਰੰਗ ਕਰ ਦੇਣਾ ਇਹਦੇ ਤੇ ਚਿੱਟਾ, ਮੁੜ ਕੇ ਐਨ ਪਤਾ ਨਾ ਲੱਗੂਗਾ।
ਐਂਡ ਤੇ ਦਿਖਾਣਾ ਕਿੰਨੇ ਦੀ।
ਐਂਡ ਤੇ ਤੁਹਾਨੂੰ ਦਿਖਾਲਾਂਗੇ ਪੂਰਾ ਇਹਦਾ ਜਗੰਡਾ ਕੀ ਬਣਦਾ ਤੇ ਸਾਡੇ ਵਾਲਾ ਕੀ ਬਣਦਾ ਜਗੰਡਾ। ਆਹ ਲਓ, ਕੰਧ ਦਾ ਬਣਾਤੀ ਜ਼ਿੰਦਗੀ, ਪਾਰਟਾਮੈਂਟੋ ਦੀ ਬਣਾਤੀ ਜ਼ਿੰਦਗੀ ਤਾਰੇ ਮਿਸਤਰੀ ਨੇ।
ਤਾਰਾ ਪੈ ਗਿਆ।
ਕਰਦੇ ਕੰਮ ਚੌਂਕੜੀ ਮਾਰ ਕੇ ਆਉਂਦਾ ਇਹ।
ਨਾਲ ਹੀ ਨਾਮ ਜਪ ਵੀ ਕਰਦੇ ਆ।
ਆਹੋ, ਚੌਂਕੜੀ ਮਾਰ ਕੇ ਫਿਰ ਕੰਮ ਹੁੰਦਾ।
ਪਾਗਾ ਪਾਗਾ ਦੇ ਪਾਗਾ।
ਕੀ ਕਹਿੰਦੇ ਹੁੰਦੇ ਆ? ਕੋਰਾਂ, ਕੋਰਾਂ ਲਾਤੀਆਂ, ਕੋਰਾਂ ਲੱਗਦੀਆਂ ਹਨਾ।
ਆ ਫੜ ਇੱਥੋਂ ਮਾੜੀ।
ਕੋਰਾਂ ਵੀ ਲਾਤੀਆਂ ਨੇ ਇਹਦਾ।
Che grande.
ਹੈਂ, ਅਵਿਸਤੋ ਨੂੰ ਵੀ ਆ ਗਈ ਆ। ਇੱਥੇ ਨਾਲ ਰੱਖ ਲੈ, ਇੱਥੇ ਕਲਾਸ ਇੱਥੇ ਫੋਨ ਨੂੰ ਲਾ ਲਓ, ਫੋਨ ਨੂੰ ਆ ਗਈ ਆ ਤੇ ਹੁਣ ਕੰਮ ਚੱਲੂ ਪੂਰਾ। ਆ ਲੈ। ਨਜ਼ਾਰੇ ਵੱਜ ਗਏ।
ਉਹਨੂੰ ਲਿਆਂਦੀ ਭਾਜੀ।
ਨਜ਼ਾਰੇ ਵੱਜ ਗਏ, ਨਜ਼ਾਰੇ। ਚੱਕ ਦੋ ਕੰਮ ਹੁਣ।
ਹੁਣ ਇਹ ਅੱਧਾ ਘੰਟਾ ਪਹਿਲਾਂ ਲਾ ਦਵਾਂਗਾ ਨਾ ਹੋਇਆ ਇਹਨੂੰ।
ਆਹੋ, ਬਸ ਲਾ ਲੈਣੀ ਆ।
ਅੱਛਾ ਅੱਛਾ। ਲੈ ਵੀ। ਕਹਿੰਦੇ ਹਰੀਆਂ ਮਿਰਚਾਂ ਪਾਉਣੀਆਂ ਮੁਰਗੀ 'ਚ।
ਹਰੀਆਂ ਮਿਰਚਾਂ।
ਤਾਜ਼ਾ ਤਾਜ਼ਾ ਬਣੂਗਾ ਅੱਜ।
ਤਾਜ਼ਾ ਤਾਜ਼ਾ।
ਹਰੇਕ ਚੀਜ਼ ਤਾਜ਼ੀ।
10-15 ਬਹੁਤ ਮੈਂ ਨਾ।
ਇੱਧਰ ਕਿਹੜੀਆਂ ਸ਼ਿਮਲਾ ਲੱਗੀਆਂ ਆ? ਇਹ ਸ਼ਿਮਲਾ ਲੱਗੀਆਂ ਇੱਧਰ, ਇਹ ਤਾਂ ਪੈਣੀਆਂ ਨਹੀਂ ਆਪਣੀਆਂ ਕਿਸੇ।
ਹਾਂ, ਸ਼ਿਮਲਾ ਲੱਗੀਆਂ ਨਾਲ। ਆ ਸ਼ਿਮਲਾ ਲੱਗੀਆਂ ਪਰੇ, ਬਹੁਤ ਮਹਿੰਗਾ ਇੰਨੇ ਹੈਗਾ।
ਆ 10 12 ਕੁ ਕਹਿੰਦੇ ਸੀ।
ਬਸ ਬਹੁਤ ਇੰਨੇ ਹੈਗਾ, ਚਲੋ।
ਇੱਦਾਂ ਧੁੱਪ ਬਹੁਤ ਆ, ਕੰਮ ਚੱਲਦਾ ਪਿਆ। ਬੰਦੇ ਬੰਦੇ ਮਿਹਨਤ ਜ਼ਿਆਦਾ, ਮੈਂ ਕਹਿੰਦਾ ਵੀ ਕੰਮ ਇਹਨਾਂ ਕੰਮ ਚੱਲੀ ਜਾਂਦਾ ਹਜੇ। ਕੀਤੀਆਂ ਤਰੱਕੀਆਂ ਹੈ, ਵਧੇ ਅੱਗੇ ਨੂੰ।
ਇੱਧਰ ਮੱਤੀ ਹਲਵਾਈ ਵੀ ਲੱਗਾ ਹੋਇਆ ਆਪਣਾ ਕੰਮ ਕਰਨ।
ਪਿਆਸ ਲੱਗ ਗਈ ਹੈ।
ਬਸ ਪਾਣੀ ਪਾਉਂਦਾ ਵੀ।
ਹੈਂ? ਨਹੀਂ ਨਹੀਂ, ਸਹੀ ਆ।
ਪਾਣੀ ਪਾਉਂਦਾ ਭਾਈ, ਪਾਉ ਪਾਣੀ।
ਹੁਣ ਕੋਕਾ ਪੀ ਜਾਂਦਾ।
ਮੈਂ ਕਿਹਾ ਹੁਣ ਚਾਹ ਟੀ ਟਾਈਮ, ਇਹ ਚਾਹ ਟੀ ਟਾਈਮ ਹੋ ਗਿਆ।
ਇਹਦਾ ਗੁਲਾਬੀ ਡਰਿੰਕ ਵਾ ਇਹ, ਗਰਮੀ ਬਹੁਤ ਵਾ।
ਹੁਣ ਇੱਧਰ ਸਾਡਾ ਦੂਜਾ ਪੀਂਦਾ, ਇਹ ਠੇਕੇਦਾਰ ਆ, ਠੇਕੇਦਾਰ ਪੀਂਦਾ।
ਭਾਜੀ, ਗਲਾਸੀ ਰਿਪੋਰਟਿੰਗ ਨਹੀਂ ਹੈਗੀ, ਗਲਾਸੀ ਰਿਪੋਰਟਿੰਗ ਨਹੀਂ ਹੈਗੀ।
ਬੀਅਰ।
ਨਹੀਂ ਨਹੀਂ, ਇਹ ਦੂਜਾ ਪੀਂਦਾ, ਇਹ ਨਹੀਂ, ਇਹ ਤੇ ਪੀਂਦਾ,
ਚੈਰਸ ਚੈਰਸ।
ਨਹੀਂ ਯਾਰ, ਜੋ ਮਰਜ਼ੀ।
ਇਹ ਤੇ ਪੀਂਦਾ ਸਾਡਾ ਠੇਕੇਦਾਰ।
ਗੁਲਾਬੀ ਡਰਿੰਕ।
ਜਿੰਨੇ ਛੇਤੀ ਜਦੋਂ ਘਰੋਂ ਕੱਢਣਗੇ ਵਧੀਆ ਗੱਲ ਭੈਣ ਦੇ ਜੋਦੇ ਜਾਣ।
ਔਰ ਬਾਕੀ ਮਾਲ ਬਹੁਤ ਹੈ ਰਲਿਆ ਹੋਇਆ ਹਲੇ।
ਵਾਧੂ ਵਾਧੂ।
ਉਧਰ ਹਨੇਰਾ ਹੋ ਚੱਲਿਆ ਪਿੱਛੇ ਤੇ
ਇਹ ਤਾਂ ਹੁਣ ਲੰਮੇ ਫੌਜੀ ਬੰਦਾ, ਫੌਜੀ ਨਿਆਣੇ ਨਿੱਕੇ ਨਿੱਕੇ।
ਭਾਈ, ਫ੍ਰਿਜਰ ਸਾਨੂੰ ਫ੍ਰਿਜਰ ਇਧਰ ਆਪਣਾ ਫ੍ਰਿਜਰ।
ਇਹਦੇ ਫਰੀਜ਼ਰ ਲੱਗਾ ਹੋਇਆ, ਬੱਚੇ ਦੇ ਸਮਾਨ ਲਾਇਆ ਇਹਨੇ, ਹੈਂ ਸਮਾਨ ਲਾਇਆ ਉਧਰ,
ਉਹਦੀ ਵੀ ਬਣਾਈ ਜਿਹੜਾ ਉੱਧਰ ਚੱਕਿਆ ਆ।
ਸਮਾਨ ਚੱਲਦਾ
ਸਮਾਨ ਚੱਲਦਾ ਪੂਰਾ। ਅੱਜ ਫੇਰ ਸ਼ਾਮ ਬਰਤੀਤ ਹੋਊਗੀ ਪੂਰੀ ਹੈ।
ਇਹ ਪੂਰੀ ਪੂਰੀ।
ਕੰਮ ਪਿਆ ਖਿੱਚਿਆ ਆ ਤੇ ਮੱਤੀ ਹਲਵਾਈ ਵਾਲਾ ਬੱਕਰਾ ਬਣਨਾ ਅੱਜ, ਮੱਤੀ ਹਲਵਾਈ ਵਾਲਾ ਬੱਕਰਾ ਬਣਨਾ ਅੱਜ। ਤੇ ਕੰਮ ਪੂਰੇ ਜ਼ੋਰਾਂ ਤੇ ਆ। ਉਧਰ ਦਿਹਾੜੀਦਾਰ ਵੀ ਪੂਰੇ ਜ਼ੋਰਾਂ ਤੇ ਆ। ਅਸੀਂ ਦਿਹਾੜੀਦਾਰਾਂ ਨੂੰ ਐ ਰਜਾ ਕੇ ਤੋਰੀਦਾ, ਦਿਹਾੜੀਦਾਰਾਂ ਨੂੰ ਖੁਸ਼ ਕਰਕੇ ਤੋਰੀਦਾ।
ਖੁਸ਼ ਕਰਕੇ ਅੱਜ ਖੁਸ਼।
ਦਿਹਾੜੀਦਾਰ ਕਹੂਗਾ ਨਾ ਮੁੜ ਕੇ ਵੀ ਮੈਨੂੰ ਸੱਦਿਓ, ਮੈਨੂੰ ਸੱਦਿਓ, ਮੈਨੂੰ ਸੱਦਿਓ, ਹਨਾ।
ਹਾਂ, ਫਿਰ ਉਹ ਕੱਲੇ ਕੱਲੇ ਪੈਸੇ ਦਿੱਤੇ ਆ ਰੋਟੀ।
ਦਿਹਾੜੀਦਾਰ ਪੈਸੇ, ਜਿਹੜਾ ਦਿਹਾੜੀਦਾਰ ਆ ਕੋਲੋਂ ਪੈਸੇ ਦੇ ਕੇ ਜਾਣ ਨੂੰ ਤਿਆਰ ਹੋ ਜਾਊਗਾ, ਇਦਾਂ ਦਾ ਕਰਕੇ ਭੇਜਣਾ ਸ਼ਾਮ ਨੂੰ। ਹੈਂ ਆਹੋ
ਕੱਲੇ ਪੈਸੇ ਨਹੀਂ, ਨਾਲ ਖਾਣ ਪੀਣ ਵੀ।
ਲੰਮੇ ਪੈ ਪੈ ਕੇ ਕੰਮ ਹੁੰਦਾ ਕਹਿਣਾ।
ਹੁਣ ਤਾਂ ਲੰਮੇ ਪੈ ਕੇ ਕੰਮ ਹੋਣ ਲੱਗਾ। ਆਇਆ ਹੁਣ ਕਿੱਧਰ ਲਾਉਣਾ ਹੋਰ?
ਹੋ ਗਿਆ, ਹੋ ਗਿਆ, ਕਹਿਣਾ ਕੰਮ ਨੇੜੇ ਹੋ ਗਿਆ।
ਭਾਈ, ਲਾਇਆ ਤਾਂ ਕੱਛੂ ਆ।
ਹੈਂ
ਕੱਛੂ ਦਾ ਲਾਇਆ ਨੀ ਭਾਈ, ਕਹਿੰਦਾ ਕੱਛੂ ਲਾਣਾ ਕਹਿੰਦੇ।
ਨਾ ਇਹਨੇ ਮੱਛਰ ਦਾ ਮਰ ਜਾਣਾ।
ਇੱਧਰ ਬਣ ਰਿਹਾ ਕੁਕੜੂ ਘੜੂ, ਫੋਰਨੋਆਂ ਚੱਲ ਰਹੀਆਂ। ਦਿਹਾੜੀਦਾਰਾਂ ਨੂੰ ਐ ਸ਼ਾਮ ਨੂੰ ਜਾਣ ਲੱਗਿਆਂ ਨੂੰ ਹਨਾ ਨੱਕੋ ਨੱਕ ਕਰਕੇ ਭੇਜਣਾ।
ਕਹਿਣਗੇ ਵੀ ਕਿਤੇ ਕੰਮ ਕਰਨ ਗਏ ਸੀ।
ਆਹੋ, ਨਹੀਂ ਕਹਿਣਗੇ ਵੀ ਮੁੜ ਕੇ ਨਹੀਂ ਜਾਣਾ ਉੱਥੇ, ਮੁੜ ਕੇ ਨਹੀਂ ਜਾਣਾ ਕਿਤੇ। ਦਿਹਾੜੀਦਾਰ ਸ਼ਾਮ ਨੂੰ ਕੋਲੋਂ ਨਾ ਕਹਿਣ ਵੀ ਸਾਤੋਂ ਲੈ ਲਓ 20 20 30 30 ਰੁਪਈਏ, ਸਾਨੂੰ ਜਾਣ ਦਿਓ। ਕੰਮ ਆਪਣਾ ਚੱਲ ਰਿਹਾ ਇੱਧਰ ਤਾਂ ਸਾਰੇ ਕਰਤਾ, ਦੋਹੀਂ ਪਾਸੇ ਕਰਤਾ ਪਲਾਸਟਰ, ਤੇ ਹੁਣ ਤਾਂ ਐਂਡ ਤੇ ਚੂੰਜਣਾ ਜਿਹੀਆਂ ਰਹਿ ਗਈਆਂ।
ਰੋਜ਼ਾ ਹੈਗਾ ਛੋਟਾ ਜਿਹਾ ਰੰਗ ਕਰਨ ਵਾਲਾ ਕੋਈ?
ਰੰਗ ਕਰਨਾ ਹੁਣੇ ਕਰ ਦੇਣਾ।
ਨਹੀਂ, ਇੱਥੇ ਮਾਰਨਾ ਥੋੜਾ ਜਿਹਾ ਹੈਗਾ ਤਾਂ ਲੱਗ ਇੱਥੇ।
ਨਹੀਂ, ਉਹ ਰੰਗ ਜਿੱਦਣ ਰੰਗ, ਇਹ ਰੰਗ ਦੀ ਵੀ ਚਾਹੁੰਦਾ ਆ ਹੈ, ਇਹ ਰੰਗ ਵਾਲੇ ਦਿਨ ਵੀ ਚਾਹੁੰਦਾ ਵੀ ਇਦਾਂ ਹੀ ਹੋਵੇ ਪਾਰਟੀ।
ਹਾਂ,
ਇਹਦਾ
ਇਹ ਮਿਸਤਰੀ ਦਾ ਮੂੰਹ ਪੈ ਗਿਆ।
ਮਿਸਤਰੀ ਦਾ ਪੈ ਗਿਆ ਮੋਹ, ਪੈ ਗਿਆ ਮੋਹ।
ਨਹੀਂ ਮਾਰ ਦੇ।
ਨਹੀਂ।
ਕੱਟਤੇ ਫੌਜੀ ਨੇ ਟਮਾਟਰ ਹੈ, ਆਹ ਜਮਾਂ ਹੀ ਕਰਤਾ ਲਾਲੋ ਲਾਲੀ ਲਿਆ ਦੇਣੀ ਵੀ ਅੱਜ ਹੈ, ਲਾਲੋ ਲਾਲੀ ਲਿਆ ਦੂੰਗਾ ਅੱਜ ਫੇਰ।
ਕਰਤਾ ਅੰਤ
ਟਮਾਟਰ ਟਮਾਟਰ ਕਰ ਦੇਣੇ।
ਖਿੱਚਤਾ ਕੰਮ ਅੱਜ। ਇੱਧਰ ਗਵਾਂਢੀ ਵੀ ਗੇੜੇ ਮਾਰਦੇ ਬਾਹਰ ਨਿਕਲ ਨਿਕਲ ਕੇ ਵੀ ਮਹਿਕ ਆਉਂਦਾ, ਗਵਾਂਢੀ ਵੀ ਗੇੜੇ ਮਾਰਦੇ ਆ। ਇੱਧਰ ਮੁਰਗਾ ਵੀ ਐ ਲਾਲੀ ਲਾਲੋ ਲਾਲ ਹੋਇਆ ਪਿਆ ਦੇਖ।
ਨਾ ਮੈਂ ਰੱਖ ਲਾ ਗਰਾਜ ਲੈ ਕੇ ਜਾਣਾ
ਗਰਾਜ।
ਘੁਮਾ ਲਾ ਇਹ। ਜ਼ਿਆਦਾ ਹੋ ਗਿਆ ਹੁਣ ਮੈਂ ਤਾਂ ਕੱਟਾ ਸ਼ਿਮਲਾ ਚ ਹੋਰ। ਚੱਲ
ਆਹ ਢਿੱਡ ਲੱਗ।
ਇੱਕ ਹੋਰ ਕੱਟ ਲਾ ਸ਼ਿਮਲਾ।
ਆਹ ਦੇਖ,
ਹਾਂਜੀ।
ਆਹ ਦੇਖ ਇੱਧਰ ਲੈਗ ਪੀਸ ਨੱਚਦੇ ਫਿਰਦੇ ਕਿ ਨਹੀਂ ਪਤੀਲੇ ਦੇ ਵਿੱਚ, ਦੇਖ ਕਿੱਦਾਂ ਨੱਚਦੇ ਫਿਰਦੇ ਮਾਰ। ਦੇਖ ਕਿੱਡਾ ਝੋਟੇ ਜਿੱਡਾ ਲੈਗ ਪੀਸ ਆ ਇਹਦਾ, ਝੋਟੇ ਜਿੱਡਾ ਲੈਗ ਪੀਸ ਆ ਇਹਦਾ ਮੁਰਗੇ ਦਾ। ਝੋਟਾ ਝੋਟਾ ਝੋਟੇ ਜਿੱਡਾ ਲੈਗ ਪੀਸ ਆ ਮੁਰਗੇ ਦਾ।
ਝੋਟਾ
ਦੇਖ ਕਿੱਦਾਂ ਨੱਚਦੇ ਫਿਰਦੇ, ਦੇਖ ਦੇਖ ਬੁੜਕਦੇ ਕਿ ਨਹੀਂ। ਆਪੀ ਮੈਂ ਕਿਹਾ ਜਮਾਂ ਅੱਤ
ਅੱਤ ਹੋ ਗਿਆ ਅੱਤ।
ਸਾਨੂੰ ਵੀ ਮੱਦੀ ਹਲਵਾਈ ਦਾ ਚੇਲਾ ਕਿਹਨੇ ਕਹਿਣਾ ਹੈਗਾ। ਗਰਮੀ ਬਹੁਤ ਆ।
ਬਾਰੀ ਬਹੁਤ ਹਾਂਜੀ।
ਸਾਡੇ ਆ ਮਿਸਤਰੀਆਂ ਦਾ ਕੰਮ ਤਕਰੀਬਨ ਤਕਰੀਬਨ ਮੁੱਕ ਚੁੱਕਾ, ਟਾਕੀਆਂ ਜਿਹੀਆਂ ਰਹਿ ਗਈਆਂ ਹੁਣ। ਇੱਧਰ ਬਿੱਲਾ ਮਿਸਤਰੀ ਆਪ ਹੋਇਆ ਮੋਹਰੇ ਨਾਲ, ਕੰਮ ਖਿੱਚਦਾ ਨਹੀਂ ਸੀਗਾ ਦੂਜਾ ਬੰਦਾ, ਚੌਂਕੜੀ ਮਾਰ ਕੇ ਬਹਿ ਜਾਂਦਾ ਇਹਦਾ।
ਬੰਦਾ ਥੱਕ ਗਿਆ, ਬੰਦਾ ਥੱਕ ਗਿਆ, ਜ਼ੋਰ ਲਵਾਤਾ ਤੈਨੂੰ।
ਹੈਂ, ਇਹਦੀ ਦਿਹਾੜੀ ਕੱਟ ਲੈਣੀ ਅੱਜ। ਹੋਰ ਇਹ ਦੋ ਮਿਸਤਰੀ ਆ ਸਾਡੇ ਜੀ ਲੱਗੇ ਹੋਏ, ਇੱਕ ਆਹ ਮਜ਼ਦੂਰ ਆ ਜੀ ਸਾਡੇ, ਆਹ ਸਾਰੇ ਮਜ਼ਦੂਰ ਆ, ਉੱਧਰ ਮਿਸਤਰੀ ਲੱਗੇ ਹੋਏ ਆ।
ਆ ਜਾਓ, ਆ ਦੇਖੋ ਜੀ। ਕਰੋ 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 ਭਾਈ, ਟੇਸਟ ਕਰੋ ਪਹਿਲਾਂ ਤੁਸੀਂ, ਦੇਖੋ ਖਾ ਕੇ ਵੀ ਕਿੱਦਾਂ ਬਣਿਆ।
ਹਜੇ ਇੱਧਰ ਇੱਕ ਡਿਸ਼ ਹੋਰ ਬਣ ਰਹੀ ਆ।
ਅੱਤ ਕਰਾ
ਅੱਤ ਹੋ ਗਿਆ, ਅੱਤ। ਵੀ ਤਾਂ ਖਾਂਦਾ ਨੀ ਤੂੰ? ਖਾ ਲਾ ਤੂੰ ਵੀ, ਚੱਕ ਦੇ।
ਚੱਕ ਦੋ ਫੱਟੇ। ਹੈਂ ਫੌਜੀ, ਕਿੱਦਾਂ ਬਣਿਆ ਫਿਰ? ਹੈਂ?
ਹੋ ਗਈ ਅੱਤ।
ਹੋ ਗਈ ਅੱਤ? ਇੱਧਰ ਪਤੀਲਾ ਵੀ ਚੱਲ ਰਿਹਾ ਗੈਸ ਦਾ, ਇੱਧਰ ਗੈਸ ਵੀ ਚੱਲ ਰਹੀ ਆ ਅੱਜ। ਓਏ ਹੋਏ ਓਏ, ਆ ਲਪਟਾਂ ਕੱਢੀਆਂ ਪਈਆਂ ਅੱਜ ਤਾਂ।
ਆਹ ਵਧੀਆ ਜੀ ਬਣੀ।
ਓਏ ਹੋਏ, ਅੱਜ ਫੌਜੀ
ਅੱਤ ਨੇ ਅੱਤ।
ਅੱਤ ਕਰਾਤੀ ਅੱਜ। ਅੱਜ ਛੁੱਟੀਆਂ।
ਛੁੱਟੀਆਂ ਮੰਨ ਗਈਆਂ ਜੀ।
ਮਿਸਤਰੀ ਸਾਡਾ ਡਿਜ਼ਾਈਨ ਵੀ ਪਾਉਂਦਾ ਐਨ, ਉੱਪਰ ਨਾਲ ਮੇਲ ਦੇਣਾ ਕਹਿੰਦਾ, ਐਵੇਂ ਨਹੀਂ, ਮਾੜਾ ਧੀੜਾ ਕੰਮ ਨਹੀਂ ਕਰਨਾ।
ਨਹੀਂ, ਜਦੋਂ ਰਾਤ ਆਇਆ ਉਦੋਂ ਵੀ ਮਿਲ ਜਾਣਾ ਇਹ।
ਹੈਂ? ਆਹੋ, ਪਰ ਮਾੜਾ ਧੀੜਾ ਕੰਮ ਨਹੀਂ ਕਰਨਾ ਤਾਰੀ। ਹੈਂ, ਜੇ ਕੰਮ ਕਰਨਾ ਤਾਂ ਘੈਂਟ ਕਰਨਾ।
ਘੈਂਟ ਕਰਨਾ, ਨਹੀਂ ਤਾਂ ਨਹੀਂ ਕਰਨਾ।
ਨਹੀਂ ਤਾਂ ਨਹੀਂ ਕਰਨਾ। ਉਧਰ ਬਿੱਲਾ ਵੜਿਆ ਅੰਦਰ, ਉਹਦੀ ਖੋਜ ਕਰ। ਉਧਰ ਬਿੱਲਾ ਇੱਧਰ ਮੀਟਰਾਂ ਵਾਲੇ ਕੰਟੀਨੇ 'ਚ ਵੜਿਆ, ਇੱਥੇ ਲੱਗ ਗਿਆ ਜਾ ਕੇ ਹੁਣ। ਆਹ ਲਓ ਵੀ, ਬਿੱਲੇ ਮਿਸਤਰੀ ਨੇ ਲਾਤੀ ਟਾਕੀ ਵੀ ਲਾਤੀ। ਲੈ ਲਾ ਦੇ, ਫੇਰ ਦੇ, ਫੇਰ ਦੇ ਕਾਂਡੀ, ਹੁਣ ਕਰ ਦੇ ਸਹੀ। ਆਹ ਲੈ ਕਰਤੀ ਟਾਕੀਆਂ ਦਾ ਕੰਮ ਸ਼ੁਰੂ ਹੁਣ। ਟਾਕੀਆਂ ਲਵਾ ਲਓ ਬਿੱਲੇ ਮਿਸਤਰੀ ਤੋਂ। ਸੜਕ ਦੇ ਉੱਪਰ ਪਾਉਣ ਇੱਕ ਥਾਂ ਤੇ ਰਹਿੰਦਾ, ਟੋਆ ਪਿਆ ਕਹਿੰਦੇ ਪਿੰਡ ਦੇ ਵਿੱਚ, ਉੱਥੇ ਦਾ ਵੀ ਕੰਮ ਕਰਿਆ ਹੋਣਾ। ਆਹੋ, ਹੁਣ ਬੰਦੇ ਹੋ ਗਏ ਜ਼ਿਆਦੇ, ਹੁਣ ਕੁਰਸੀਆਂ ਘੱਟ ਆ, ਤੇ ਕਰੋ ਕੋਈ ਇੰਤਜ਼ਾਮ ਹੁਣ। ਚੁੱਲ੍ਹੇ ਨਿੰਦੇ ਹੋਣੇ ਆਉਣ ਲੱਗ ਪਏ ਹੈਂ।
ਆਹੋ, ਆਹ ਬੜਾ ਵਧੀਆ ਜੀ। ਕੱਪੜਾ ਲੈ।
ਚੀਮਾ ਵੀ ਆ ਗਿਆ, ਲੈ ਵੀ ਹਾਈਸੀ ਹਿੱਸਾ ਪਾਉਣ ਆ ਗਿਆ ਵਿੱਚ, ਭੱਜ ਗਿਆ।
ਚੀਮਾ ਬਾਬਾ ਵੀ ਆ ਗਿਆ। ਹੁਣ ਇੱਧਰ ਕਰ। ਹੈਂ? ਤੇ ਗਰਮ ਤਾਂ ਕਰਦਾ ਹੁਣ।
ਮੈਂ ਗਰਮ ਹੀ ਹੁੰਦਾ।
ਨਹੀਂ, ਨਹੀਂ, ਠੰਡਾ ਹੋ ਗਿਆ ਹੁਣ, ਤਾਂ ਕਾਫੀ ਠੰਡਾ ਹੋ ਗਿਆ ਨਾ, ਲਾ ਮਾੜੀ। ਛੱਡ ਦੇ, ਛੱਡ ਦੇ, ਬੰਦ ਕਰ।
ਫੌਜੀ ਦਾ ਉਦਾਂ ਹੀ ਤੇਰੀ ਸਲਾਹ ਮਾਰਨੀ ਸੀ ਉਹਨੇ।
ਆਹ ਲਓ ਬਈ, ਟੇਬਲ ਲੱਗਾ ਸੈੱਟ ਹੋਣ ਸਾਡਾ।
ਆ ਜਾਓ, ਆ ਜਾਓ।
ਆ ਜਾਓ ਭਾਜੀ। ਆ ਜਾਓ।
ਆ ਜਾ ਉਰੇ।
ਬਹਿ ਜਾ। ਇੱਧਰ।
ਸਵੇਰ ਦੀਆਂ ਚੀਮੇ ਦੀਆਂ ਗੱਲਾਂ ਉਹਨਾਂ, ਚੀਮਾ ਹੁਣ ਆਇਆ।
ਚੀਮਾ ਬਾਬਾ ਹੁਣ ਆਇਆ।
ਉਹ ਕਿਤੇ ਨਹੀਂ ਜਾਣਾ, ਇੱਥੇ ਬਹਿ ਜਾ।
ਹੁਣ ਹਜੇ ਤੇ ਕੀ ਕਰਨਾ ਉੱਥੇ ਜਾ ਕੇ?
ਮੈਂ ਹੁਣੇ ਆਇਆ ਸੀ ਕੰਮ ਤੋਂ।
ਨਿਆਣੇ ਤਾਂ ਹੈ ਨਹੀਂ। ਕੱਲਾ ਹੀ ਆ ਹੁਣ ਤੂੰ, ਅਜੇ ਸਾਡੇ ਵਰਗਾ ਹੀ ਆ।
ਲੈ ਉਹ ਵੀਰ ਕੋਲ ਚੱਕੋ। ਮੱਦੀ ਹਲਵਾਈ ਦਾ ਅੱਜ ਕੁਕਿੰਗ ਕੀਤੀ ਹੋਈ ਆ।
ਚੱਕੋ, ਚੱਕੋ ਬਈ, ਚੱਕੋ।
ਤੇ
ਸੀਮੈਂਟ ਦਾ ਤਾਂ ਪਾਜੀ ਜਗ੍ਹਾ ਫਨ ਜਿਹਾ ਹੋ ਗਿਆ ਅੱਜ।
ਚੀਮਾ।
ਮੰਨ ਗਈ।
ਹੈਂ?
ਛੁੱਟੀ ਮੰਨ ਗਈ।
ਕਿੰਨੇ ਦਿਨ ਹੋ ਗਏ ਬੈਠੀਏ, ਬੈਠੀਏ, ਬੈਠੀਏ।
ਆਲੂ ਵੀ ਚਾਹੀਦਾ, ਆਲੂ।
ਫੌਜੀ ਪਾਸ ਹੋ ਗਿਆ ਹਨਾ।
ਆ ਲੈ ਬਈ।
ਭਾਈ ਮਾੜੇ ਹੋਰ ਮਾੜੇ ਹੋਰ।
ਆ ਫੱਟੀ ਡਰਾ ਕੇ ਗੋਲ ਗਿਆ ਇੱਕ ਤੂੰ।
ਕਰ ਲੈਣ ਦੇ ਫੌਜੀ ਨੂੰ। ਹੁਣ ਬਣੀ ਆ ਗੱਲ, ਫੌਜੀ ਛਾ ਗਿਆ ਫੌਜੀ।
ਭਾਈ ਦੇਖੋ ਨਾ।
ਉਧਰ ਬਿੱਲਾ ਪਾਨੀਆਂ ਕੱਟ ਰਿਹਾ।
ਭਾਨਿਆਂ ਦਾ ਬੜਾ ਸੂਟ ਆਇਆ ਹੁਣ, ਬਹੁਤ ਪੈਸੇ ਮਿਲਦੇ ਨੇ ਭਾਨੇ ਹੋਏ।
ਫਿਰ ਬੈਠਾ ਕੀ ਹੁੰਦੀ ਹੈ?
ਆ ਲਓ ਬਈ।
ਗੋਰੇ ਤਿਆਰੀ ਹੋਣੀ ਬਸ ਜੀ।
ਆ ਬੰਦਾ ਚੱਲਿਆ ਸਾਡੇ ਹੁਣ ਘੁੰਮਣ ਫਿਰਨ।
ਚੱਲ ਸਵੇਰ
ਇੱਧਰ ਪੀਤਾ ਸਮਾਨ ਇਕੱਠਾ ਕਰ ਰਿਹਾ।
ਲਵਾ ਸਵੇਰ ਦਾ ਅਸੀਂ ਆਈ ਜਾਣਾ।
ਸਾਡੀ ਵੀਡੀਓ ਦਾ ਅੰਤ ਆ ਹੁਣ ਤੇ ਇੱਥੇ ਤਾਂ ਵੀਡੀਓ ਕਰਦੇ ਸਮਾਪਤ ਤੇ ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਤੇ ਵੀਡੀਓ ਨੂੰ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।
ਸਵੇਰ ਦਾ ਅਸੀਂ ਆਪੇ ਆਣਾ।
ਤੇ ਚਲੋ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।
हर शब नई कहानी, दिलचस्प है बयानी, सदियां गुजर गई हैं लेकिन न हो।